ਤੁਸੀਂ ਦੇਖ ਰਹੇ ਹੋ HoshiarPur News ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਸੋ ਗੱਲ ਕਰੀਏ ਤੇ ਪਿਛਲੇ 2-3 ਦਿਨਾਂ ਤੋਂ ਜਿਹੜੇ ਮੋਦੀ ਵੱਲੋਂ, ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਿਹੜੇ ਕਾਨੂੰਨ ਆ ਉਹ ਪਾਸ ਕੀਤੇ ਗਏ ਸੀ, ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਡਰਾਈਵਰ ਭਾਈਚਾਰੇ ਦੇ ਵਿੱਚ ਕਾਫੀ ਜਿਹੜਾ ਰੋਸ ਆ ਉਹ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਜਿਹੜੀ ਹੜਤਾਲ ਆ ਉਹਨਾਂ ਵੱਲੋਂ ਇੱਕ ਜਾਰੀ ਕੀਤੀ ਗਈ ਆ ਤੇ ਰੋਡ ਬੰਦ ਵੀ ਜਿਹੜੇ ਆ ਉਹ ਕੀਤੇ ਗਏ ਨੇ। ਸੋ ਇਸ ਵਕਤ ਜਿਹੜੀਆਂ ਤੁਹਾਨੂੰ ਰਾਤ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਮੁਕੇਰੀਆਂ ਤੋਂ ਦਿਖਾ ਰਹੇ ਹਾਂ, ਜਿੱਥੇ ਟਰੱਕ ਡਰਾਈਵਰਾਂ ਵੱਲੋਂ ਜਿਹੜਾ ਆ ਉਹ ਰਾਤ ਵੀ ਜਿਹੜਾ ਆ ਉਹ ਮੁਕੰਮਲ ਜਿਹੜਾ ਧਰਨਾ ਆ ਰੋਡ ਦੇ ਕਿਨਾਰੇ ਦੇ ਉੱਤੇ ਦਿੱਤਾ ਗਿਆ ਆ। ਸੋ ਹੋਰ ਕੀ ਕੁਝ ਨੇ, ਆਓ ਤੁਹਾਨੂੰ ਜਿਹੜੀ ਗੱਲਬਾਤ ਆ ਅਸੀਂ ਉਹਨਾਂ ਦੇ ਨਾਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੇ ਇਹ ਕਾਨੂੰਨ ਹੈ, ਕਾਨੂੰਨ ਹੈ ਕੀ, ਕਿਉਂਕਿ ਬਹੁਤੇ ਲੋਕਾਂ ਨੂੰ ਇਹ ਕਾਨੂੰਨਾਂ ਬਾਰੇ ਪਤਾ ਹੀ ਨਹੀਂ।
ਦੇਖੋ ਜੀ, ਕਾਨੂੰਨ ਇਹ ਹੈਗਾ ਜਿਹਦਾ ਨਾਮ ਆ ਹਿੱਟ ਐਂਡ ਰਨ। ਕਿਸੇ ਵੀ ਗੱਡੀ ਦੀ, ਮੋਟਰਸਾਈਕਲ, ਕਾਰ ਦੀ ਕਿਸੇ ਨਾਲ ਹਿੱਟ ਹੋ ਜਾਂਦੀ, ਉੱਤੋਂ ਡਰਾਈਵਰ ਦਾ ਦੌੜਨਾ। ਪਰ ਕਾਨੂੰਨ ਕੱਢਣ ਤੋਂ ਪਹਿਲਾਂ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਡਰਾਈਵਰ ਦੌੜਦਾ ਕਿਉਂ ਆ। ਉਹਦੇ ਦੌੜਨ ਦਾ ਜਿਹੜਾ ਕਾਰਨ ਆ ਉਹ ਇਹ ਆ ਵੀ ਭਾਈ ਸਾਡੀ ਪਬਲਿਕ ਜਿਹੜੀ ਆ ਉਹ ਇੱਦਾਂ ਦਾ ਆਪਾ ਖੋਹ ਲੈਂਦੀ ਵੀ ਡਰਾਈਵਰ ਦਾ ਸਿਰ ਪਾੜਨ ਤੋਂ ਲੈ ਕੇ, ਉਹਦੀ ਲੱਤ ਤੋੜਨ ਤੋਂ ਲੈ ਕੇ ਉਹਦੀ ਜਾਨ ਤੱਕ ਵੀ ਲੈ ਲੈਂਦੀ ਆ। ਜੇਕਰ ਇੱਦਾਂ ਦੇ ਕਾਨੂੰਨ ਕੱਢ ਕੇ ਤੁਸੀਂ ਕਹੋ ਵੀ ਹੁਣ ਇੱਕ ਤਾਂ ਮਰਿਆ ਹੀ ਹੁੰਦਾ ਐਕਸੀਡੈਂਟ 'ਚ, ਦੂਜਾ ਡਰਾਈਵਰ ਵੀ ਜਿਹੜਾ ਆ ਲੋਕਾਂ ਤੋਂ ਕੁੱਟ ਖਾ ਕੇ ਮਰ ਜਾਵੇ, ਤਾਂ ਸਾਡੇ ਹਿਸਾਬ ਨਾਲ ਤਾਂ ਕਾਨੂੰਨ ਕੱਢਣਾ ਕੋਈ ਅਕਲਮੰਦੀ ਨਹੀਂ ਹੈਗੀ। ਆਪਾਂ ਇਹ ਚਾਹੁੰਦੇ ਆ ਵੀ ਜੇਕਰ ਤੁਸੀਂ ਕਾਨੂੰਨ ਕੱਢਣਾ ਉਹਨਾਂ ਲੋਕਾਂ ਖਿਲਾਫ ਕੱਢੋ ਜਿਹੜੇ ਐਕਸੀਡੈਂਟ ਤੋਂ ਬਾਅਦ ਡਰਾਈਵਰ ਨਾਲ ਕੁੱਟਮਾਰ ਕਰਦੇ ਆ। ਉਹ ਲੋਕੀ ਕੁੱਟਣੋਂ ਹਟ ਜਾਣਗੇ। ਸਾਡਾ ਕੋਈ ਵੀ ਡਰਾਈਵਰ ਇੱਦਾਂ ਦਾ ਨਹੀਂ ਹੋਊਗਾ ਜਿਹੜਾ ਦੌੜੂਗਾ। ਦੱਸੋ, ਦੌੜੂਗੇ ਬਈ? ਨਹੀਂ। ਬਸ ਦੌੜਨ ਦਾ ਕਾਰਨ ਲੋਕਾਂ ਦਾ ਕੁੱਟਣਾ ਆ, ਹੋਰ ਕੁਝ ਨਹੀਂ। ਉਹ ਕਈ ਵਾਰੀ ਪੁਲਿਸ ਵਾਲੇ ਵੀਰ ਵੀ ਧੱਕਾਸ਼ਾਹੀ ਕਰਦੇ, ਉਹ ਬੰਦ ਹੋ ਜਾਏ ਤਾਂ ਕੋਈ ਨਹੀਂ ਦੌੜੇਗਾ।
ਜੇਕਰ ਗੱਲ ਕਰੀਏ ਤਾਂ ਅੱਜ ਇੱਕ ਦਿਨ ਦੀ ਹੜਤਾਲ ਨੇ ਜਿਹੜਾ ਪੂਰਾ ਮੁਲਕ ਆ ਜਿਹੜਾ ਪੂਰਾ ਹਿਲਾ ਕੇ ਰੱਖ ਦਿੱਤਾ। ਜੇਕਰ ਪੰਪਾਂ ਦੀ ਗੱਲ ਕਰੀਏ ਤਾਂ ਪੰਪਾਂ ਦੇ ਵਿੱਚ ਵੀ ਜਿਹੜਾ ਪੈਟਰੋਲ ਆ ਉਹ ਨਹੀਂ ਮਿਲ ਰਿਹਾ। ਇਸ ਨੂੰ ਲੈ ਕੇ ਅੱਜ ਕੇਂਦਰ ਵੱਲੋਂ ਵੀ ਜਿਹੜੀ ਇੱਕ ਹੰਗਾਮੀ ਮੀਟਿੰਗ ਆ ਉਹ ਸੱਦੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਦੇਸ਼ ਦੇ ਵਿੱਚ ਕਈ ਵਾਰੀ ਸਿਚੁਏਸ਼ਨਾਂ ਇੱਦਾਂ ਦੀਆਂ ਬਣਦੀਆਂ, ਹਰੇਕ ਬੰਦਾ ਪਤਾ ਹੀ ਕਹਿੰਦਾ ਇਹਨਾਂ ਨੇ ਧਰਨਾ ਲਾ ਕੇ ਜੀ ਸਾਨੂੰ ਬਹੁਤ ਦੁਖੀ ਕੀਤਾ। ਪਰ ਸਾਡਾ ਧਰਨਾ ਕੁਝ ਅਲੱਗ ਆ, ਸਾਡਾ ਧਰਨਾ ਕੁਝ ਅਲੱਗ ਆ। ਅਸੀਂ ਲੋਕਾਂ ਨੂੰ ਦੁਖੀ ਨਹੀਂ ਕਰਨਾ, ਲੋਕਾਂ ਨੂੰ ਆਪਣੇ ਨਾਲ ਬਿਠਾਉਣਾ ਤੇ ਬਹਿ ਵੀ ਰਹੇ ਆ। ਪਿੱਛੇ ਜਿੰਨੇ ਘਰ ਆ ਸਾਰੇ ਵੀਰ ਸਾਡੇ ਕੋਲ ਆਏ, ਸਾਰੇ ਵੀਰ ਸਾਡੇ ਕੋਲ ਆਏ ਵੀ ਭਾਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਦੁਖੀ ਨਹੀਂ ਕੀਤਾ। ਦੁਖੀ ਤਾਂ ਨਹੀਂ ਕੀਤਾ, ਰੋਡ ਦੇ ਉੱਤੇ ਸਾਨੂੰ ਆਮ ਪਬਲਿਕ ਦੇ ਨਾਲ ਕੋਈ ਰੌਲਾ ਨਹੀਂ। ਉਹ ਅਸੀਂ ਜਦੋਂ ਜਿਸਲੇ ਸਰਕਾਰ ਨਹੀਂ ਵੀ ਮੰਨੂਗੀ, ਅਸੀਂ ਆਪਣੀਆਂ ਗੱਡੀਆਂ ਹੀ ਰੋਕੀਆਂ ਹੋਈਆਂ, ਆਪਣੀਆਂ ਹੀ ਰੋਕਣੀਆਂ, ਜਿਹੜੀਆਂ ਕਿ ਕਮਰਸ਼ੀਅਲ ਗੱਡੀਆਂ ਪੀਲੀ ਪਲੇਟ ਵਾਲੀਆਂ, ਉਹ 'ਚ ਟੈਕਸੀ, ਬੱਸ, ਟਰੱਕ ਜੋ ਵੀ ਆਉਂਦਾ। ਕਿਉਂਕਿ ਕੋਈ ਸਾਡੇ ਵੀਰ ਇੱਦਾਂ ਦੇ ਹੈਗੇ ਆ 100 ਚੋਂ 10-15% ਜਿਹੜੇ ਹਾਲੇ ਵੀ ਨਹੀਂ ਹਟਦੇ। ਅਸੀਂ ਪੰਜਾਬ 'ਚ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਹਟ ਜਾਓ, ਗੱਡੀਆਂ ਖੜ੍ਹੀਆਂ ਕਰ ਦਿਓ, ਪਰ ਉਹਨਾਂ ਵੀਰਾਂ ਨੇ ਅੱਜ ਕੁੱਟ ਵੀ ਖਾਧੀ ਆ। ਉਹਨਾਂ ਵੀਰਾਂ ਨੇ ਅੱਜ ਆਪਣੇ ਮੂੰਹ ਸਿਰ ਵੀ ਭਨਾਏ ਆ ਅਤੇ ਇੱਥੇ ਤੱਕ ਵੀ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜੁੱਤੀਆਂ ਦੇ ਹਾਰ ਵੀ ਉਹਨਾਂ ਦੇ ਗਲਾਂ ਦੇ ਵਿੱਚ ਲੋਕਾਂ ਨੇ ਪਾ ਦਿੱਤੇ। ਉਹ ਪਾਉਣ ਦਾ ਕੀ ਕਾਰਨ ਹੋਇਆ ਵੀ ਉਹਨਾਂ ਨੇ ਗੱਲ ਨਹੀਂ ਮੰਨੀ। ਬਾਹਰਲੀਆਂ ਸਟੇਟਾਂ ਦੇ ਵਿੱਚ ਜਿਹੜੇ ਉੱਥੇ ਦੀ ਡਰਾਈਵਰ ਕਮਿਊਨਿਟੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਡਰਾਈਵਰਾਂ ਦੇ ਸ਼ੀਸ਼ੇ ਵੀ ਭੰਨੇ, ਉਹਨਾਂ ਨਾਲ ਲੜੇ ਵੀ। ਮੈਂ ਉਸ ਚੀਜ਼ ਨੂੰ ਨਹੀਂ ਚੰਗਾ ਸਮਝਦਾ, ਪਰ ਜੇ ਆਪਾਂ ਉਹਨਾਂ ਨੂੰ ਸਮਝਾਉਂਦੇ ਸੀ ਵੀ ਤੁਸੀਂ ਗੱਡੀ ਲੈ ਕੇ ਨਾ ਜਾਓ, ਉਹਨਾਂ ਨੇ ਗੱਲ ਸਾਡੀ ਵੀ ਨਹੀਂ ਮੰਨੀ, ਪਰ ਅੱਜ ਉੱਥੇ ਕੁੱਟ ਖਾ ਕੇ ਖੜ੍ਹ ਰਹੇ ਆ। ਇਸ ਲਈ ਹਾਲੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਦਾ, ਵੀਰੋ, ਇਹ ਕੋਈ ਸਾਡੀ ਪੈਸੇ ਦੀ ਮੰਗ ਨਹੀਂ ਹੋ, ਕੋਈ ਸਾਡੀ ਕਿਸੇ ਤਰ੍ਹਾਂ ਦੀ ਟੈਕਸ ਦੀ ਮੰਗ ਨਹੀਂ ਹੋ, ਇਹ ਤਾਂ ਸਾਡੀ ਆਪਣੀ ਜ਼ਿੰਦਗੀ ਦੀ ਮੰਗ ਆ। ਅਤੇ ਜਿਹੜਾ ਬੰਦਾ ਸਰਕਾਰ ਕੋਲ ਆਪਣੀ ਜ਼ਿੰਦਗੀ ਜੀਣ ਦਾ ਹੱਕ ਨਹੀਂ ਲੈ ਸਕਦਾ, ਉਹ ਬੰਦਾ ਕੀ ਕਮਾਊਗਾ ਅਤੇ ਕੀ ਖਾਊਗਾ?
ਜੇਕਰ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਡੀਸੀ ਮੈਡਮ ਕੋਮਲ ਮਿੱਤਲ ਦਾ ਬਿਆਨ ਆਉਂਦਾ ਕਿ ਜਿਹੜੀ ਸਾਡੀ ਗੱਲਬਾਤ ਆ ਉਹ ਡਰਾਈਵਰਾਂ ਦੇ ਜਿਹੜੇ ਪ੍ਰਧਾਨ ਆ ਉਹਨਾਂ ਨਾਲ ਹੋ ਚੁੱਕੀ ਆ ਤੇ ਪੈਟਰੋਲ ਪੰਪ ਵਾਲੇ ਪ੍ਰਧਾਨਾਂ ਨਾਲ ਹੋ ਚੁੱਕੀ ਆ ਤੇ ਇਹ ਜਿਹੜੀ ਹੜਤਾਲ ਮੁਕੰਮਲ ਖਤਮ ਕਰ ਦਿੱਤੀ ਗਈ ਹੈ। ਕੀ ਲੱਗਦਾ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦੇਵਾਂ, ਇੱਕ ਚੀਜ਼ ਕਲੀਅਰ ਕਰ ਦੇਵਾਂ ਬਾਈ ਜੀ, ਡਰਾਈਵਰਾਂ ਦਾ ਪ੍ਰਧਾਨ ਕੋਈ ਨਹੀਂ ਹੋ, ਠੀਕ ਆ ਜੀ। ਟਰਾਂਸਪੋਰਟ ਦੇ ਪ੍ਰਧਾਨ ਆ, ਠੀਕ ਆ ਜੀ, ਟਰਾਂਸਪੋਰਟ ਯੂਨੀਅਨਾਂ ਦੇ ਪ੍ਰਧਾਨ ਆ, ਟਰੱਕਾਂ ਦੀਆਂ ਯੂਨੀਅਨਾਂ ਦੇ ਪ੍ਰਧਾਨ ਆ, ਡਰਾਈਵਰਾਂ ਦਾ ਕੋਈ ਪ੍ਰਧਾਨ ਨਹੀਂ ਹੋ, ਡਰਾਈਵਰ ਖੁਦ ਪ੍ਰਧਾਨ ਆ। ਜਿੰਨਾ ਚਿਰ ਸਾਰੇ ਡਰਾਈਵਰਾਂ ਨੂੰ ਇਹ ਵਿਸ਼ਵਾਸ ਨਹੀਂ ਹੁੰਦਾ ਵੀ ਹਾਂ ਭਾਈ ਇਹ ਕਾਨੂੰਨ ਰੱਦ ਹੋ ਗਿਆ ਅਤੇ ਜਿਹੜੇ ਲੋਕੀ ਕੁੱਟਮਾਰ ਕਰਦੇ ਆ ਉਹਨਾਂ 'ਤੇ ਕਾਰਵਾਈ ਵਾਲਾ ਕਾਨੂੰਨ ਆ ਗਿਆ, ਉਨਾ ਚਿਰ ਇਹ ਡਰਾਈਵਰਾਂ ਦੀ ਕੋਈ ਰਜ਼ਾਮੰਦੀ ਨਹੀਂ ਨਾ ਹੋਣੀ ਆ। ਬਾਕੀ ਮੈਡਮ ਕੋਮਲ ਮਿੱਤਲ ਹੋਣੀ ਸਾਡੇ ਸਤਿਕਾਰਯੋਗ ਆ, ਸਾਡੇ ਸ਼ਹਿਰ ਨੂੰ ਸੰਭਾਲ ਰਹੇ ਆ, ਵਧੀਆ ਇਨਸਾਨ ਆ। ਸਾਡੀ ਉਹਨਾਂ ਦੇ ਨਾਲ ਕੋਈ ਵੀ ਇੱਦਾਂ ਦੀ ਜਿਹੜੀ ਆ ਕੋਈ ਗੱਲਬਾਤ ਨਹੀਂ ਹੋਈ ਇਸ ਮੁੱਦੇ ਦੇ ਉੱਤੇ। ਕੱਲ੍ਹ ਨੂੰ ਸਾਡੇ ਆਪਣੇ ਨੁਮਾਇੰਦੇ ਸਾਡੇ ਕੋਲ ਭੇਜਣ, ਅਸੀਂ ਆਪਣਾ ਦੁੱਖ ਦੱਸਾਂਗੇ ਅਤੇ ਜਿਹੜਾ ਇਨਸਾਨ ਇਨਸਾਨੀਅਤ ਦਾ ਦਰਦ ਰੱਖਦਾ ਉਹ ਕੋਈ ਵੀ ਸਾਡੀ ਸਪੋਰਟ ਤੋਂ ਬਾਹਰ ਨਹੀਂ, ਉਹ ਹਰੇਕ ਬੰਦਾ ਸਾਡੀ ਸਪੋਰਟ ਕਰ ਰਿਹਾ।
ਕੀ ਲੱਗਦਾ ਜਿਹੜਾ ਇਹ ਧਰਨਾ ਇਸੇ ਤਰ੍ਹਾਂ ਨਾਲ ਮੁਕੰਮਲ ਰਹੇਗਾ ਜਦ ਤੱਕ?
ਬਿਲਕੁਲ ਵੀਰ ਜੀ, ਧਰਨਾ ਮੁਕੰਮਲ ਹੀ ਰਹੇਗਾ, ਕਿਉਂਕਿ ਦੇਖੋ ਆਪਾਂ ਨੂੰ ਕਹਿੰਦੇ ਨਾ ਉਮੀਦ, ਠੀਕ ਹੈ ਜੀ, ਹਿੰਮਤ ਏ ਮਰਦਾਂ ਮਦਦ ਏ ਖੁਦਾ। ਆਪਾਂ ਇੱਥੇ ਬੈਠੇ ਹੋਏ ਆ, ਸਾਡੇ ਲਈ ਬਹਿਣਾ ਕੋਈ ਔਖਾ ਨਹੀਂ, ਭਾਵੇਂ ਜਿੰਨਾ ਚਿਰ ਮਰਜ਼ੀ ਬਹਿਣਾ ਪਵੇ ਤਾਂ ਬਹਿਣਾ ਪੈਣਾ ਹੀ ਆ, ਇਹ ਸਾਡੀ ਮਜਬੂਰੀ ਆ।
ਕੜਾਕੇ ਦੀ ਠੰਡ ਆ, ਇਸ ਠੰਡ ਦੇ ਵਿੱਚ ਵੀ ਕਿੱਦਾਂ?
ਦੇਖੋ ਜੀ, ਲੋਕੀ ਤਾਂ ਹੋਰ ਚੀਜ਼ਾਂ ਲਈ ਲੜਦੇ, ਅਸੀਂ ਤਾਂ ਆਪਣੀ ਜ਼ਿੰਦਗੀ ਲਈ ਲੜ ਰਹੇ ਹਾਂ। ਜੇ ਅੱਜ ਠੰਡ ਤੋਂ ਡਰ ਗਏ ਤਾਂ 10 ਸਾਲ ਅੰਦਰ ਸਜ਼ਾ ਨਾਲੋਂ ਤਾਂ ਠੰਡ ਫੇਰ ਵੀ ਚੰਗੀ ਆ।
ਤੁਹਾਨੂੰ ਲੱਗਦਾ ਕਿ 2024 ਦੀ ਜਿਹੜੀ ਇਲੈਕਸ਼ਨ ਆ ਬਿਲਕੁਲ ਉਹ ਸਿਰ 'ਤੇ ਆ ਰਹੀ ਆ ਤੇ ਜਿਹੜੇ ਕੇਂਦਰ ਦੀ ਮੋਦੀ ਸਰਕਾਰ ਨੂੰ ਇਹ ਕਾਨੂੰਨ ਜਿਹੜੇ ਆ ਵਾਪਸ ਲੈਣੇ ਪੈਣ?
ਵੈਸੇ ਜਿਹੜਾ ਮੈਂ ਤੁਹਾਨੂੰ ਸਹੀ ਦੱਸਾਂ ਜੀ, ਸਾਡੀ ਕੋਈ ਕਿਸੇ ਪਾਰਟੀ ਦੇ ਨਾਲ ਕੋਈ ਲਾਗ ਡਾਟ ਨਹੀਂ ਹੈਗੀ। ਅੱਜ ਵੀ ਜੇ ਸਾਡੇ ਕੋਲ BJP ਦਾ ਕੋਈ ਨੁਮਾਇੰਦਾ ਆਉਂਦਾ ਤੇ ਉਹਨੂੰ ਆਪਾਂ ਵਧੀਆ ਕੁਰਸੀ ਦੇ ਕੇ ਬਿਠਾਵਾਂਗੇ ਵੀ ਭਾਈ ਤੂੰ ਸਾਡੀ ਗੱਲ ਸੁਣ। ਜਿਹੜੀ ਸਰਕਾਰ ਦੀ ਗੱਲ VOTING ਦੀ ਆ, ਜਦੋਂ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ ਫਿਰ ਤਾਂ ਉਹਦੀ VOTING 'ਤੇ ਅਸਰ ਪੈਣਾ ਹੀ ਪੈਣਾ, ਕਿਉਂਕਿ ਇੱਕ ਡਰਾਈਵਰ ਨਾਲ ਉਹਦਾ ਪਰਿਵਾਰ, ਚਾਰ ਬੰਦੇ ਪਰਿਵਾਰ ਦੇ, ਉਹਨਾਂ ਦੇ ਰਿਸ਼ਤੇਦਾਰ ਸਾਰੇ, ਅਤੇ ਉਹ ਵੋਟ ਜਿਹੜੀ ਆ ਉਹ ਫਿਰ ਨਹੀਂ ਪੈ ਪਾਏਗੀ। ਅਤੇ ਜੇ ਸਰਕਾਰ ਮੰਨ ਲੈਂਦੀ ਆ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਲਈ ਬਹੁਤ ਬੈਸਟ ਹੋਵੇ, ਕਿਉਂਕਿ ਜਿਹੜੀ ਆ ਸਾਡਾ ਹੱਕ ਹੈਗਾ ਵੀ ਜਿਹੜਾ ਲੜਾਈ ਕਰਦੇ ਲੋਕੀ ਐਕਸੀਡੈਂਟ ਤੋਂ ਬਾਅਦ ਡਰਾਈਵਰ ਨੂੰ ਕੁੱਟਦੇ ਆ, ਜੇਕਰ ਇਹ ਬੰਦ ਹੋ ਜਾਏ ਤਾਂ ਸ਼ਾਇਦ ਸਾਡੇ ਸਾਰੇ ਡਰਾਈਵਰ ਹੀ ਉਹਨਾਂ ਨੂੰ ਵੋਟ ਪਾ ਦੇਣ।
ਸੋ ਇਹ ਸਨ ਰਾਜਾ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ ਤੇ ਜਿਨ੍ਹਾਂ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਦੱਸਿਆ ਕਿ ਜਦ ਤੱਕ ਸਾਨੂੰ ਪੂਰੀ ਸੰਤੁਸ਼ਟੀ ਜਿਹੜੀ ਆ ਨਹੀਂ ਹੋ ਜਾਂਦੀ, ਸਾਨੂੰ ਸਾਡੇ ਨਾਲ ਬੈਠ ਕੇ ਜਿਹੜੀਆਂ ਮੀਟਿੰਗਾਂ ਡੀਸੀ ਵੱਲੋਂ ਨਹੀਂ ਕੀਤੀਆਂ ਜਾਂਦੀਆਂ, ਤਦ ਤੱਕ ਲਈ ਅਸੀਂ ਜਿਹੜੀ ਹੜਤਾਲ ਆ ਉਹ ਇਸੇ ਤਰ੍ਹਾਂ ਨਾਲ ਨਿਯੰਤਰਣ ਜਾਰੀ ਰੱਖਾਂਗੇ। ਮੁਕੇਰੀਆਂ ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨਾਲ ਦਿਲਬਾਗ ਸਿੰਘ ਗੁਰਾਇਆ।